ਸਾਖੀ ਭਾਈ ਨੀਲਾ ਸਿੰਘ ਜੀ ਦੀ ਪ੍ਰੇਮਮਈ ਸੇਵਾ। ਆਏ ਬਨਿਓ ਪੂਰਬਲਾ ਭਾਗ, ਜਨਮ ਜਨਮ ਕਾ ਸੋਇਆ ਜਾਗ। ਗਈ ਗਿਲਾਨ ਸਾਧ ਕੈ ਸੰਗ, ਮਨ ਤਨ ਰਾਤੋ ਹਰ ਕੈ ਰੰਗ। ਪੂਰਬਲਾ ਭਾਗ ਇਨਸਾਨ ਦੀ ਬਿਰਤੀ ਮਹਾਂਪੁਰਖਾਂ ਦੇ ਚਰਨਾਂ ਨਾਲ ਸੁਮੇਲ ਕਰਦਾ ਹੈ। ਜੀਵ ਭਾਵੇਂ ਧਾਰਮਿਕ ਤੌਰ ਤੇ, ਭਾਵੇਂ ਸਿਆਸੀ ਤੌਰ ਤੇ ਕਿੰਨਾ ਹੀ ਪ੍ਰਸਿੱਧ ਹੋ ਜਾਏ, ਸੰਸਾਰ ਵਿੱਚ ਸੋਭਾ ਹਾਸਲ ਕਰ ਲਏ, ਪਰ ਉਹ ਅਸਲੀ ਸੋਭਾ ਤੋਂ ਅਣਜਾਣ ਰਹਿੰਦਾ ਹੈ। ਪ੍ਰਭੂ ਮਿਹਰ ਤੋਂ ਸੱਖਣਾ ਰਹਿੰਦਾ ਹੈ। ਜਿਵੇਂ ਚੰਦਨ ਵਿੱਚ ਖੁਸ਼ਬੂ ਬਹੁਤ ਹੁੰਦੀ ਹੈ, ਪਰ ਹਵਾ ਤੋਂ ਬਿਨਾਂ ਉਹ ਖੁਸ਼ਬੂ ਬਖੇਰਨ ਤੋਂ ਅਸਮਰੱਥ ਹੈ। ਬੇੜੀ ਮਲਾਹ ਤੋਂ ਬਿਨਾਂ ਪਾਰ ਨਹੀਂ ਕਰ ਸਕਦੀ। ਇਨਸਾਨ ਦੀ ਹਸਤੀ ਪਰਮੇਸ਼ਵਰ ਦੀ ਓਟ ਦੇ ਸਹਾਰੇ ਹੈ। ਜੀਵ ਆਤਮਾ ਜਨਮਾਂ ਜਨਮਾਂ ਦੀ ਸੁੱਤੀ ਪਈ ਹੈ, ਪਰ ਸ਼ੁਭ ਪੂਰਬਲੇ ਕਰਮਾਂ ਸਦਕਾ ਸਾਧੂ ਦੀ ਸੰਗਤ ਨਾਲ ਇਹ ਜਾਗ ਪੈਂਦੀ ਹੈ ਤੇ ਫਿਰ ਮਨ ਤੇ ਤਨ ਮਾਲਕ ਦੇ ਪਿੰਜਰੇ ਵਿੱਚ ਪੈ ਕੇ ਉਹੀ ਬੋਲੀ ਬੋਲਦਾ ਹੈ ਜੋ ਬੋਲਣਹਾਰ ਪ੍ਰਭੂ ਨੂੰ ਪਸੰਦ ਹੈ। ਇਸ ਤਰ੍ਹਾਂ ਪ੍ਰਾਣੀ ਸਤਸੰਗੀ ਸਤਬਚਨ ਦਾ ਪਾਤਰ ਹੋ ਕੇ ਆਪਣਾ ਲੋਕ ਪਰਲੋਕ ਸੁਧਾਰ ਲੈਂਦਾ ਹੈ ਅਤੇ ਜਿਉਣ ਦੀ ਲਾਲਸਾ ਛੱਡ ਕੇ, ਮਰਨ ਦਾ ਭੈ ਤਿਆਗ ਕੇ ਮਹਾਂਪੁਰਖਾਂ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਪ੍ਰਭੂ ਨਾਲ ਅਭੇਦ ਹੋ ਜਾਂਦਾ ਹੈ। ਇਹ ਹੀ ਅਵਸਥਾ ਭਾਈ ਨੀਲਾ ਸਿੰਘ ਦੀ Baba MahaHarnam Singh Ji ਦੇ ਚਰਨਾਂ ਨਾਲ ਅਤੁੱਟ ਸੇਵਾ ਸਦਕਾ ਹੋ ਗਈ ਸੀ। ਹਰ ਵੇਲੇ ਮਨ ਨਾਮ ਰੰਗ ਵਿੱਚ ਰਤੇ ਰਹਿਣਾ, ਤਨ ਨਾਲ ਸੇਵਾ ਕਮਾਉਣੀ, ਇਹੀ ਉਹਨਾਂ ਦਾ ਸੱਚਾ ਧਰਮ ਬਣ ਗਿਆ ਸੀ। ਭਾਈ ਨੀਲਾ ਸਿੰਘ ਦਾ ਪਿੰਡ ਬੀਬੀ ਵਾਲਾ, ਜੋ ਭੂਚੋਂ ਕਲਾਂ ਵਿੱਚ ਹੀ ਵਸਿਆ ਬਠਿੰਡਾ ਦੇ ਨਜ਼ਦੀਕ ਸੀ। ਇਹ ਪਿੰਡ ਭਾਈ ਦਿਆਲ ਸਿੰਘ ਦੀ ਪੋਤਰੀ ਭਾਈ ਗੁਰਬਖਸ਼ ਸਿੰਘ ਦੀ ਪੁੱਤਰੀ ਕਰਮ ਕੌਰ ਨੂੰ ਆਪਣੇ ਪਿਤਾ ਵੱਲੋਂ ਤੋਹਫੇ ਵਿੱਚ ਮਿਲਿਆ ਸੀ। ਬੀਬੀ ਕਰਮ ਕੌਰ ਦੀ ਔਲਾਦ ਭੂਚੋ ਕਲਾਂ ਵਿੱਚ ਰਹਿੰਦੀ ਹੈ। ਪੱਤੀ ਭਾਈ ਕੀ ਇਹ ਬੀਬੀ ਜੀ ਦੇ ਅਗਵਾੜ ਨਾਲ ਰਹਿੰਦੇ ਸਨ। ਭਾਈ ਨੀਲਾ ਸਿੰਘ ਵੀ ਬਾਬਾ ਜੀ ਦੇ ਦਰਸ਼ਨ ਕਰਨ ਆਪਣੇ ਸੰਗੀਆਂ ਨਾਲ ਆਉਂਦਾ ਰਹਿੰਦਾ। ਸਮਾਂ ਪਾ ਕੇ ਸੇਵਾ ਭਾਵਨਾ ਵੱਧਦੀ ਗਈ। ਕੋਈ ਪੁਰਾਤਨ ਪੁੰਨ ਦੀ ਪ੍ਰੇਮ ਗੰਢ ਹੋਰ ਪੀੜ੍ਹੀ ਹੁੰਦੀ ਗਈ। ਅਖੀਰ ਇੱਕ ਸੇਵਾ ਮੰਗ ਲਈ। ਹਜੂਰ ਨੇ ਆਗਿਆ ਦੇ ਦਿੱਤੀ, ਪਰ ਸ਼ਰਤ ਰੱਖ ਦਿੱਤੀ ਕਿ ਮੁੜ ਕੇ ਘਰ ਨਹੀਂ ਜਾਣਾ। ਨੀਲਾ ਸਿੰਘ ਨੇ ਸਤਵਚਨ ਕਹਿ ਕੇ ਸਿਰ ਝੁਕਾ ਦਿੱਤਾ।
ਬਾਬਾ ਜੀ ਨੇ ਹੁਕਮ ਦਿੱਤਾ, ਸਾਹਮਣੇ ਅੰਦਰ ਹੀ ਖੂਹੀ ਤੋਂ ਪਾਣੀ ਲਿਆਉਣ ਦੀ ਸੇਵਾ ਕਰਨੀ ਹੈ। ਇਹ ਪਾਣੀ ਦਾ ਬੋਕਾ ਇਕੱਲੇ ਨੂੰ ਖਿੱਚਣਾ ਪਵੇਗਾ। ਨੀਲਾ ਸਿੰਘ ਨੇ ਸੇਵਾ ਸੰਭਾਲ ਲਈ। ਬੋਕੇ ਨਾਲ ਪਾਣੀ ਖਿੱਚਣਾ ਅਤੇ ਘੜਿਆਂ ਵਿੱਚ ਪਾਉਣਾ। ਕੁਝ ਆਪ ਚੁੱਕ ਕੇ ਲਿਆਉਣੇ, ਕੁਝ ਸੰਗਤ ਨੇ ਲੈ ਆਉਣੇ। ਉਸ ਸਮੇਂ ਵਿੱਚ ਪਾਣੀ ਦਾ ਸਾਧਨ ਖੂਹਾਂ ਰਾਹੀਂ ਸੀ। ਬੋਕੇ ਲੈ ਕੇ ਇੱਕ ਲੰਬੀ ਲੱਜ ਨਾਲ ਬੰਨ੍ਹ ਲੈਣੀ ਅਤੇ ਬਲਦ ਦੇ ਅੱਗੇ ਜੋੜ ਕੇ ਖੂਹ ਵਿੱਚੋਂ ਪਾਣੀ ਕੱਢਣਾ। ਪਰ ਨੀਲਾ ਸਿੰਘ ਤਾਕਤਵਰ ਸੀ, ਜੋ ਕਿ ਆਪ ਹੀ ਅੱਗੇ ਜੁੜ ਕੇ ਪਾਣੀ ਦਾ ਬੋਕਾ ਬਾਹਰ ਖਿੱਚਦਾ। ਹਰ ਰੋਜ਼ ਨੇਮ ਨਾਲ ਇਹ ਮਿਲੀ ਹੋਈ ਸੇਵਾ ਕਰਨੀ। ਕਦੇ ਵੀ ਸੇਵਾ ਤੋਂ ਅੱਕਣਾ ਥੱਕਣਾ ਨਹੀਂ। ਜਿਵੇਂ ਸਤਿਗੁਰਾਂ ਦਾ ਫੁਰਮਾਨ ਹੈ, ਮੂੰਹ ਲਾਲਨ ਸਿਉ ਪ੍ਰੀਤ ਬਨੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਦੇਸੀ ਘੇ ਛਕਣ ਦਾ ਸ਼ੌਕੀਨ ਸੀ, ਪਰ ਘੇ ਆਦਿ ਘਰ ਤੋਂ ਮੰਗਵਾਉਣਾ। ਸਿੱਧ ਪੁਰਸ਼ ਹੁੰਦੇ ਹੋਏ ਸੇਵਾ ਰੁਚੀ ਲਾ ਕੇ ਕਰਦਾ ਸੀ। ਤਨ ਤੇ ਮਨ ਨਾਲ ਕੀਤੀ ਸੇਵਾ ਵਿਅਰਥ ਨਹੀਂ ਜਾਂਦੀ। ਨੀਲਾ ਸਿੰਘ ਨੇ ਸੇਵਾ ਕਰਕੇ ਰਿੱਧੀਆਂ ਸਿੱਧੀਆਂ ਪਾ ਲਈਆਂ ਸਨ। ਸਹਿ ਸੁਭਾਅ ਕੋਈ ਬਚਨ ਕਰਨਾ, ਪੂਰਾ ਹੋ ਜਾਣਾ। ਬਾਬਾ ਆਨੰਦ ਸਿੰਘ ਜੀ ਬਚਨ ਕਰਨ ਸਮੇਂ ਦ੍ਰਿਸ਼ਟਾਂਤਕ ਤੌਰ ਤੇ ਇੱਕ ਪ੍ਰਸੰਗ ਸੁਣਾਇਆ ਕਰਦੇ ਸਨ। ਇੱਕ ਰਾਜੇ ਦੇ ਦਰਬਾਰ ਅੰਦਰ ਇੱਕ ਭੰਗਣ ਝਾੜੂ ਦੀ ਸੇਵਾ ਕਰਦੀ ਸੀ। ਉਸ ਨੇ ਆਪਣੀ ਉਮਰ ਦਾ ਬਹੁਤ ਹਿੱਸਾ ਇਹੀ ਕੰਮ ਵਿੱਚ ਲੰਘਾ ਦਿੱਤਾ। ਇੱਕ ਦਿਨ ਰਾਜੇ ਦੇ ਮਨ ਵਿੱਚ ਭੰਗਣ ਪ੍ਰਤੀ ਖਿਆਲ ਆਇਆ ਕਿ ਇਹ ਗਰੀਬ ਔਰਤ ਕਈ ਸਾਲਾਂ ਤੋਂ ਦਰਬਾਰ ਦੀ ਸੇਵਾ ਕਰਦੀ ਆ ਰਹੀ ਹੈ, ਕਿਉਂ ਨਾ ਇਸ ਨੂੰ ਕੋਈ ਬਖਸ਼ੀਸ਼ ਦੇਈਏ। ਉਸ ਨੇ ਖਜ਼ਾਨੇ ਵਿੱਚੋਂ ਇੱਕ ਲਾਲ ਮੰਗਵਾ ਕੇ ਭੰਗਣ ਨੂੰ ਦੇ ਦਿੱਤਾ ਅਤੇ ਨਾਲ ਹੀ ਕਿਹਾ, ਤੂੰ ਸਾਡੀ ਬਹੁਤ ਸੇਵਾ ਕੀਤੀ ਹੈ, ਹੁਣ ਆਰਾਮ ਨਾਲ ਰੱਜ ਕੇ ਖਾਓ ਪੀਓ ਤੇ ਘਰ ਆਰਾਮ ਕਰੋ। ਭੰਗਣ ਲਾਲ ਲੈ ਕੇ ਘਰ ਚਲੀ ਗਈ। ਅਗਲੇ ਦਿਨ ਫਿਰ ਝਾੜੂ ਫੇਰਨ ਦਾ ਕੰਮ ਕਰਨ ਲੱਗੀ। ਰਾਜਾ ਆ ਕੇ ਕਹਿਣ ਲੱਗਾ, ਹੁਣ ਕੀ ਲੋੜ ਸੀ ਝਾੜੂ ਫੇਰਨ ਦੀ? ਭੰਗਣ ਨੇ ਕਿਹਾ, ਰਾਜਾ, ਇਸ ਝਾੜੂ ਨੇ ਮੈਨੂੰ ਲਾਲਾਂ ਵਾਲੀ ਬਣਾ ਦਿੱਤਾ ਹੈ, ਮੈਂ ਇਸ ਨੂੰ ਕਿਵੇਂ ਛੱਡ ਦਿਆਂ? ਬਾਬਾ ਜੀ ਮਹਾਰਾਜ ਇਹ ਪ੍ਰਸੰਗ ਸੁਣਾ ਕੇ ਸਿੱਖਿਆ ਦਿੰਦੇ ਸਨ। ਜੇ ਗੁਰੂ ਦੀ ਸੇਵਾ ਕਰਨ ਵਾਲਾ ਆਪਣੇ ਗੁਰੂ ਤੋਂ ਦਾਤ ਲੈ ਕੇ ਉਸ ਨੂੰ ਭੁਲਾ ਦੇਵੇ, ਤਾਂ ਉਸ ਦੀ ਬੁੱਧੀ ਤਾਂ ਉਸ ਭੰਗਣ ਤੋਂ ਵੀ ਮਲੀਨ ਹੋਈ।
ਜੇ ਕੋਈ ਆਪਣੇ ਗੁਰੂ ਦਾ ਅਹਿਸਾਨ ਭੁੱਲ ਜਾਂਦਾ ਹੈ, ਉਸ ਨੂੰ ਅਹਿਸਾਨ ਫਰਾਮੋਸ਼ ਕਹਿੰਦੇ ਹਨ। ਅਕਿਰਤ ਘਣ ਲਈ ਤਾਂ ਪਰਮੇਸ਼ਵਰ ਦੇ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੁੰਦੇ ਹਨ। ਉਸ ਨੂੰ ਤਾਂ ਕਿਤੇ ਵੀ ਸੂਈ ਦੀ ਨੋਕ ਜਿੰਨੀ ਜਗ੍ਹਾ ਨਹੀਂ ਮਿਲਦੀ। ਜਿਵੇਂ ਦਾਤ ਪਿਆਰੀ ਵਿਸਰਿਆ ਦਾਤਾਰ। ਗੁਰਸਿੱਖ ਜੋ ਆਪਣਾ ਆਪ ਗੁਰੂ ਨੂੰ ਅਰਪਣ ਕਰ ਚੁੱਕੇ ਹੋਣ, ਉਹ ਪ੍ਰੀਤਮ ਦਾ ਸ਼ੁਕਰਾਨਾ ਕਰਦੇ ਹਨ। ਉਹ ਕਦੇ ਗੁਰੂ ਤੋਂ ਆਕੀ ਨਹੀਂ ਹੁੰਦੇ, ਸਦਾ ਸੇਵਾ ਸਿਮਰਨ ਵਿੱਚ ਲੱਗੇ ਹੋਏ ਸਤਵਚਨ ਦੇ ਅਧਿਕਾਰੀ ਰਹਿੰਦੇ ਹਨ। ਇਹੀ ਸ਼ਰਧਾ ਭਾਈ ਨੀਲਾ ਸਿੰਘ ਵਿੱਚ ਸੀ। ਤਨ ਸੰਤਨ ਕਾ, ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਸੋ ਨੀਲਾ ਸਿੰਘ ਨੇ ਨਿਮਰਤਾ ਸਦਕਾ ਉਹ ਪਰਮ ਪਦਵੀ ਅਤੇ ਆਨੰਦ ਪ੍ਰਾਪਤ ਕਰ ਲਿਆ, ਜਿਸ ਤੋਂ ਬਹੁਤ ਜਗਤ ਵਾਂਝਿਆ ਹੈ। ਸੇਵਾ ਵਿੱਚ ਆਉਣ ਤੋਂ ਬਾਅਦ ਦੀ ਸਾਰੀ ਜ਼ਿੰਦਗੀ ਸੇਵਾ ਅੰਦਰ ਹੀ ਲੰਘਾ ਦਿੱਤੀ। ਸੇਵਾ ਵਿੱਚ ਆਲਸ ਨਹੀਂ ਕੀਤੀ। ਆਪ ਨੇ ਨੀਂਦ, ਭੁੱਖ, ਤ੍ਰੇਹ, ਗਰਮੀ ਤੇ ਸਰਦੀ ਦੀ ਕਦੇ ਪਰਵਾਹ ਨਹੀਂ ਕੀਤੀ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਨਾਮ ਦੇ ਰਸੀਏ ਨਾਮ ਰਸ ਵਾਲੇ ਸੇਵਕ ਹੀ ਬਣਾਉਂਦੇ ਸਨ। ਭਾਈ ਕੇਸਰ ਸਿੰਘ ਜੀ ਨਾਲ ਬੀਤੀ। ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਸੰਗਤ ਮਨੁੱਖ ਦੀ ਤਕਦੀਰ ਬਣਾਉਂਦੀ ਹੈ। ਬਚਪਨ ਵਿੱਚ ਆਦਮੀ ਇਸਤਰੀ ਜਿਸ ਕਿਸਮ ਦਾ ਸਾਥ ਕਰੇਗਾ, ਉਸ ਦਾ ਆਤਮਿਕ ਵਿਕਾਸ ਉਸ ਮਿਲੀ ਹੋਈ ਸੰਗਤ ਦੇ ਪਦ ਤੇ ਚੱਲਦਾ ਹੋਇਆ ਜ਼ਿੰਦਗੀ ਦੀ ਗੱਡੀ ਨੂੰ ਤੋਰੇਗਾ। ਬੁਰੇ ਦੀ ਸੰਗਤ ਦਾ ਫਲ ਲੋਕ ਪਰਲੋਕ ਅੰਦਰ ਦੁਖਦਾਈ ਹੋਵੇਗਾ, ਪਰ ਭਲੇ ਪੁਰਸ਼ ਦੀ ਸੰਗਤ ਵਿੱਚ ਆਇਆ ਮਨੁੱਖ ਧਰਮੀ, ਸਬਰ, ਸਹਿਣਸ਼ੀਲਤਾ ਤੇ ਤਿਆਗ ਦਾ ਪਾਤਰ ਬਣ ਕੇ ਖਾਲਕ ਦੀ ਖਲਕਤ ਅੰਦਰ ਪਰਮ ਪਦਵੀ ਪਾ ਲੈਂਦਾ ਹੈ ਅਤੇ ਦਿਖਾਵੇ ਦੇ ਪਦਾਰਥ, ਆਪਣੇ ਨਿੱਜੀ ਸੁੱਖਾਂ ਤੇ ਮਾਇਆ ਦੀ ਲੋੜ ਤੋਂ ਨਿਰਲੇਪ ਹੋ ਕੇ ਜ਼ਿੰਦਗੀ ਦੇ ਅਸਲੀ ਮਨੋਰਥ ਦਾ ਰਸਤਾ ਪਾ ਲੈਂਦਾ ਹੈ। ਪਰ ਜਿਹੜਾ ਮਨੁੱਖ ਇਸ ਤੋਂ ਵੀ ਸ੍ਰੇਸ਼ਟ ਸੰਗਤ, ਸਾਧੂ ਦੀ ਸੰਗਤ ਕਰਦਾ ਹੈ, ਉਹ ਜਨਮ ਦੀ ਲਾਲਸਾ ਤੋਂ, ਮਰਨ ਦੇ ਭੈ ਤੋਂ, ਦੁੱਖਾਂ ਦੀ ਨਿਵਰਤੀ ਤੋਂ ਆਪਣਾ ਪੱਲਾ ਛੁਡਾ ਕੇ ਪ੍ਰਭੂ ਨਾਲ ਅਭੇਦ ਹੋ ਜਾਂਦਾ ਹੈ। ਪਿਛਲੇ ਪ੍ਰਸੰਗ ਦੀ ਤਰ੍ਹਾਂ ਇੱਕ ਹੋਰ ਪ੍ਰੇਮੀ ਭਾਈ ਸਾਹਿਬ ਭਾਈ ਕੇਸਰ ਸਿੰਘ ਜੀ ਬਾਬਾ ਜੀ ਮਹਾਰਾਜ ਦੀ ਸੰਗਤ ਵਿੱਚ ਆਏ ਅਤੇ ਸਦਾ ਲਈ ਇੱਥੇ ਹੀ ਰਹਿ ਕੇ ਅਖੀਰ ਸੰਤ ਦੀ ਪਦਵੀ ਪਾ ਕੇ ਗੁਰੂ ਨਾਲ ਇੱਕ ਜਿੰਦ ਹੋ ਗਏ।
ਭਾਈ ਕੇਸਰ ਸਿੰਘ ਪਿੰਡ ਰਾਖਾਨਾ ਬਠਿੰਡਾ ਦੇ ਵਸਨੀਕ ਸਨ। ਆਪ ਨਾਈ ਜਾਤ ਨਾਲ ਸੰਬੰਧ ਰੱਖਦੇ ਸਨ। ਪੁਰਾਣੇ ਸਮੇਂ ਆਵਾਜਾਈ ਦੇ ਸਾਧਨਾਂ ਦੀ ਕਮੀ ਹੋਣ ਕਰਕੇ ਲੋਕ ਆਪ ਤੁਰ ਕੇ ਸਫ਼ਰ ਕਰਦੇ ਸਨ। ਭਾਈ ਕੇਸਰ ਸਿੰਘ ਜੀ ਭੁੱਚੋ ਦੇ ਨੇੜੇ ਕੋਈ ਕੰਮ ਆਏ ਸਨ। ਤਰਕਾਲਾਂ ਹੋ ਜਾਣ ਕਰਕੇ ਭੁੱਚੋ ਕਲਾਂ ਬਾਬਾ ਜੀ ਦੇ ਡੇਰੇ ਆ ਗਏ। ਬਾਬਾ ਜੀ ਦੇ ਦਰਸ਼ਨ ਕੀਤੇ, ਨਮਸਕਾਰ ਕਰਕੇ ਕੋਲ ਬੈਠ ਗਏ। ਹਜ਼ੂਰ ਨੇ ਮਰਿਆਦਾ ਅਨੁਸਾਰ ਪਿੰਡ, ਗੋਤ, ਨਾਨਕੇ, ਦਾਦਕੇ ਆਦਿ ਸਭ ਕੁਝ ਪੁੱਛਿਆ। ਭਾਈ ਕੇਸਰ ਸਿੰਘ ਜੀ ਨੇ ਸਭ ਕੁਝ ਦੱਸਿਆ। ਹਜ਼ੂਰ ਨੇ ਬਚਨ ਕੀਤਾ, ਦਰਸ਼ਨ ਕਰਨ ਆਇਆ ਹੈ ਕਿ ਪ੍ਰਸ਼ਨ ਕਰਨ? ਭਾਈ ਕੇਸਰ ਸਿੰਘ ਜੀ ਨੇ ਜਵਾਬ ਦਿੱਤਾ, ਮਹਾਰਾਜ, ਰਾਤ ਕੱਟਣੀ ਹੈ, ਸਵੇਰੇ ਚਲਾ ਜਾਵਾਂਗਾ। ਬਾਬਾ ਜੀ ਨੇ ਪ੍ਰਸੰਨਤਾ ਦੇ ਅੰਦਾਜ਼ ਵਿੱਚ ਵਚਨ ਕੀਤਾ, ਸਵੇਰੇ ਚਲਾ ਜਾਵੇਂਗਾ? ਸਰਬ ਕਲਾ ਭਰਪੂਰ ਸਰਵ ਸ਼ਕਤੀਮਾਨ ਮਹਾਂਪੁਰਖਾਂ ਦਾ ਬਚਨ ਭਾਈ ਕੇਸਰ ਸਿੰਘ ਜੀ ਦੇ ਮਨ ਤੇ ਇਉਂ ਅਸਰ ਕਰ ਗਿਆ ਜਿਵੇਂ ਹਨੇਰੇ ਉੱਪਰ ਦੀਪਕ ਦਾ ਉਜਾਲਾ। ਮਨ ਦਾ ਅੰਧਕਾਰ ਦੂਰ ਹੋ ਗਿਆ ਤੇ ਬੁੱਧੀ ਵਿਚਾਰਮਾਨ ਸ੍ਰੇਸ਼ਟ ਹੋ ਗਈ। ਘਰ ਜਾਣ ਦਾ ਖਿਆਲ ਛੱਡ ਦਿੱਤਾ ਅਤੇ ਚਰਨਾਂ ਵਿੱਚ ਰਹਿਣ ਦਾ ਸੰਕਲਪ ਕਰ ਲਿਆ। ਭਾਈ ਕੇਸਰ ਸਿੰਘ ਜੀ ਨੂੰ ਹਜ਼ੂਰ ਨੇ ਸੇਵਾ ਦੇ ਨਾਲ ਨਾਲ ਸ੍ਰੀ ਜਪਜੀ ਸਾਹਿਬ ਦੇ ਪਾਠ ਕਰਨ ਦੀ ਜੁਗਤੀ ਦੱਸ ਕੇ ਨਿਤਨੇਮ ਵਿੱਚ ਲਾਇਆ। ਇਹਨਾਂ ਦੀ ਸਿਮਰਨ ਅਵਸਥਾ ਇੰਨੀ ਉੱਤਮ ਹੋ ਗਈ ਕਿ 150 ਤੋਂ 200 ਤੱਕ ਰੋਜ਼ਾਨਾ ਜਪਜੀ ਸਾਹਿਬ ਦੇ ਪਾਠ ਕਰਨ ਲੱਗ ਪਏ। ਬਾਬਾ ਜੀ ਕਈ ਵਾਰ ਸੰਗਤ ਵਿੱਚ ਇਹ ਬਚਨ ਕਰਿਆ ਕਰਦੇ ਸਨ ਕਿ ਜਦ ਅਸੀਂ ਟਿੱਲੇ ਤੇ ਹੁੰਦੇ ਸੀ, ਕੇਸਰ ਸਿੰਘ ਸਾਨੂੰ 2-200 ਪਾਠ ਜਪਜੀ ਸਾਹਿਬ ਦੇ ਰੋਜ਼ਾਨਾ ਸੁਣਾ ਦਿੰਦਾ ਸੀ। ਬਾਬਾ ਜੀ ਦੀ ਸੰਗਤ ਕਰਦਿਆਂ ਭਾਈ ਕੇਸਰ ਸਿੰਘ ਜੀ ਦੇ ਕਈ ਦਿਨ ਲੰਘ ਗਏ। ਪਿੱਛੋਂ ਘਰ ਵਾਲੇ ਆਪ ਜੀ ਦੀ ਭਾਲ ਕਰਦੇ ਹੋਏ ਡੇਰੇ ਪਹੁੰਚ ਗਏ। ਕੇਸਰ ਸਿੰਘ ਜੀ ਨੂੰ ਘਰ ਮੁੜਨ ਲਈ ਕਿਹਾ, ਪਰ ਉਹਨਾਂ ਸਾਫ਼ ਜਵਾਬ ਦੇ ਦਿੱਤਾ। ਜਦੋਂ ਸਾਰੇ ਯਤਨ ਨਾਕਾਮ ਹੋ ਗਏ ਤਾਂ ਬਾਬਾ ਜੀ ਕੋਲ ਬੇਨਤੀ ਕੀਤੀ। ਹਜ਼ੂਰ ਨੇ ਬਚਨ ਕੀਤਾ, ਜੇ ਤੁਹਾਡਾ ਹੈ ਤਾਂ ਲੈ ਜਾਓ, ਅਗਰ ਸਾਡਾ ਹੋਇਆ ਤਾਂ ਨਹੀਂ ਜਾਏਗਾ। ਅਖੀਰ ਘਰ ਵਾਲੇ ਸਫਲਤਾ ਨਾ ਮਿਲਦੀ ਵੇਖ ਕੇ ਵਾਪਸ ਚਲੇ ਗਏ। ਹੁਣ ਕੇਸਰ ਸਿੰਘ ਨੂੰ ਡਾਲੀ ਦੀ ਸੇਵਾ, ਭਾਵ ਨਗਰ ਵਿੱਚੋਂ ਪ੍ਰਸ਼ਾਦਾ ਤੇ ਦੁੱਧ ਦੀ ਸੇਵਾ ਮਿਲ ਗਈ।
ਡਾਲੀ ਦੀ ਸੇਵਾ ਦੇ ਨਾਲ ਨਾਲ ਪਰਮੇਸ਼ਵਰ ਦੀ ਬੰਦਗੀ ਕਰਦੇ ਰਹਿਣਾ। 10 ਸਾਲ ਇਸ ਪਵਿੱਤਰ ਸੇਵਾ ਵਿੱਚ ਲੰਘ ਗਏ। ਪ੍ਰਸ਼ਾਦਾ ਹੁਕਮ ਅਨੁਸਾਰ ਸੰਗਤ ਵਿੱਚ ਵਰਤਾਉਣਾ, ਪਰ ਆਪ ਸਰਬ ਸੰਤੋਖ ਨਾਲ ਬੈਠੇ ਰਹਿਣਾ। ਜਦੋਂ ਹਜ਼ੂਰ ਬਾਬਾ ਜੀ ਨੇ ਆਪਣੇ ਹੱਥੀਂ ਪ੍ਰਸ਼ਾਦਾ ਜਿੰਨੀ ਮਾਤਰਾ ਵਿੱਚ ਦੇਣਾ ਛਕ ਲੈਣਾ, ਹੋਰ ਨਹੀਂ ਮੰਗਣਾ। ਜੇ ਨਹੀਂ ਦੇਣਾ ਤਾਂ ਚੁੱਪ ਕਰਕੇ ਬੈਠੇ ਰਹਿਣਾ। ਖੁਸ਼ਕ ਪ੍ਰਸ਼ਾਦੇ ਮਿਲ ਗਏ ਤਾਂ ਉਹੀ ਛਕ ਲੈਣੇ, ਲੂਣ ਵੀ ਨਹੀਂ ਮੰਗਣਾ, ਪਾਣੀ ਨਾਲ ਹੀ ਬੁਰਕੀਆਂ ਲੰਘਾ ਲੈਣੀਆਂ। ਪਰ ਬਾਬਾ ਜੀ ਦੀ ਕਿਰਪਾ ਦ੍ਰਿਸ਼ਟੀ ਸਦਕਾ ਇਸੇ ਵਿੱਚ ਹੀ ਪ੍ਰਸੰਨ ਰਹਿਣਾ। ਸਾਈਂ ਮੇਰਾ ਡਾਢਾ ਚੰਗਾ, ਰੁੱਖੀ ਰੋਟੀ ਦੇ, ਡਰਦਿਆਂ ਲੂਣ ਨਾ ਮੰਗੀਐ, ਮਤ ਰੁੱਖੀ ਵੀ ਖੋਹ ਲੇ। ਰੁੱਖੀ ਵੀ ਖਸ ਲੇ, ਤਿਸ ਆਗੈ ਕਿਆ ਚਾਰਾ, ਸਰਬ ਕਲਾ ਸਮਰੱਥ, ਬੇਪਰਵਾਹ ਹੈ ਭਾਰਾ। ਕਦੇ ਨਾ ਮਨੋਂ ਵਿਸਾਰ, ਯਾਦ ਕਰ ਉਸ ਦੇ ਤਾਈਂ, ਬਾਰ ਬਾਰ ਕਰ ਨਮਸਕਾਰ, ਉਹ ਸੱਚਾ ਸਾਈਂ। ਜਿਨ੍ਹਾਂ ਨੂੰ ਬਾਣੀ ਨੇ ਕੀਲ ਦਿੱਤਾ ਹੈ, ਉਹ ਤਾਂ ਇਸ ਦੀ ਹਰ ਪੰਕਤੀ ਤੋਂ ਪ੍ਰਭਾਵਿਤ ਹਨ। ਇੱਕ ਵਾਰ ਬਾਬਾ ਅਨੰਦ ਸਿੰਘ ਜੀ ਦੇ ਦਰਬਾਰ ਅੰਦਰ ਕੀਰਤਨ ਦੀ ਸਮਾਪਤੀ ਹੋਈ। ਹਜ਼ੂਰ ਬਾਬਾ ਅਨੰਦ ਸਿੰਘ ਜੀ ਨੇ ਬਚਨ ਕੀਤਾ, ਲਿਆ ਈਸ਼ਰ, ਕੁਝ ਖਾਣ ਲਈ ਲਿਆ। ਸਰੀਰ ਭੁੱਖਾ ਡਿੱਗ ਰਿਹਾ ਹੈ। ਉਹਨਾਂ ਪ੍ਰਸ਼ਾਦਾ ਤਿਆਰ ਕੀਤਾ ਹੋਇਆ ਸੀ। ਕੀਰਤਨ ਤੋਂ ਬਾਅਦ ਇੱਕ ਰਾਗੀ ਇੱਕ ਸੁਰ ਛੇੜ ਕੇ ਕੀਰਤਨ ਕਰਦਾ ਹੁੰਦਾ ਸੀ। ਬਾਬਾ ਈਸ਼ਰ ਸਿੰਘ ਜੀ ਨੇ ਪ੍ਰਸ਼ਾਦਾ ਲਿਆ ਹਜ਼ੂਰ ਅੱਗੇ ਰੱਖਿਆ ਹੀ ਸੀ ਕਿ ਕੀਰਤਨੀਏ ਨੇ ਪੰਕਤੀ ਪੜ੍ਹੀ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਬਾਬਾ ਜੀ ਮਹਾਰਾਜ ਬਾਬਾ ਅਨੰਦ ਸਿੰਘ ਜੀ ਨੇ ਪ੍ਰਸ਼ਾਦਾ ਪਰੇ ਕਰਕੇ ਕਿਹਾ, ਜਾ ਈਸ਼ਰ, ਠੰਡਾ ਪਾਣੀ ਲਿਆ। ਬਾਣੀ ਕੋਈ ਪੜ੍ਹ ਰਿਹਾ ਹੈ, ਪਰ ਪ੍ਰਭੂ ਦੇ ਭਗਤ ਇਹ ਸਮਝਦੇ ਹਨ ਕਿ ਇਹ ਮੈਨੂੰ ਹੀ ਕਹਿ ਰਿਹਾ ਹੈ। ਉਹਨਾਂ ਦੀ ਬਿਰਤੀ ਪਰਮੇਸ਼ਵਰ ਦੇ ਰੰਗ ਵਿੱਚ ਰੰਗੀ ਹੁੰਦੀ ਹੈ, ਪਦਾਰਥਾਂ ਦੀ ਕੋਈ ਲਾਲਸਾ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਬਾਬਾ ਜੀ ਨੇ ਭਾਈ ਕੇਸਰ ਸਿੰਘ ਜੀ ਨੂੰ ਜੋ ਦੇ ਦੇਣਾ, ਉਹਨਾਂ ਛਕ ਲੈਣਾ ਅਤੇ ਜਪਜੀ ਸਾਹਿਬ ਦੇ ਪਾਠਾਂ ਵਿੱਚ ਮਸਤ ਰਹਿਣਾ। ਬਾਬਾ ਜੀ ਬਚਨ ਕਰਿਆ ਕਰਦੇ ਸਨ ਕਿ ਕੇਸਰ ਸਿੰਘ ਨੂੰ ਤਾਂ ਰਾਜੇ ਸੋਨੇ ਦੀ ਪਾਲਕੀ ਵਿੱਚ ਚੁੱਕਿਆ ਕਰਨਗੇ। ਇਹ ਪ੍ਰਸੰਗ ਲੇਖਕ ਦੇ ਮਾਤਾ ਪਿਤਾ ਤੋਂ ਪ੍ਰਾਪਤ ਹੋਇਆ ਹੈ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਇਸ ਚੈਨਲ ਵਿੱਚ Baba MahaHarnam Singh Ji ਦੇ ਜੀਵਨ ਤੋਂ ਇਲਾਵਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਲਿਖਤ ਸੰਤ ਗਾਥਾ ਅਤੇ ਪਰਮ ਪਾਰਸ ਵੀ ਪੜ੍ਹੀ ਜਾ ਚੁੱਕੀ ਹੈ, ਜਿਨ੍ਹਾਂ ਨੂੰ ਕਿ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਸਾਖੀਆਂ ਅਤੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।